ਸ਼ਾਬਾਸ਼, ਵਿਸਰਜਨ। ਗਾਰਡ ਬਗਲ ਸ਼ਸਤ, ਗਾਰਡ ਵਿਸਰਜਨ।
ਅਟੈਂਡ ਕਰਦੇ, ਸਭ ਤੋਂ ਸਾਨੂੰ ਵੱਡੀ ਖੁਸ਼ੀ ਹੈ ਕਿ ਨਹੀਂ ਸਰ, ਪਬਲਿਕ
ਤੁਹਾਡੇ ਵੱਲੋਂ ਬੜੀ
ਸਰ, ਨਹੀਂ ਨਹੀਂ ਸਰ, ਇਹ ਦਿਲੋਂ ਤਾਰੀਫ ਸਰ।
ਨਹੀਂ, ਆਮ ਲੋਕਾਂ ਦੇ ਵੀ ਕਰਦੇ ਆ, ਅਟੈਂਡ ਕਰਦੇ ਆ।
ਹੋਰ ਆ ਰਹੀਆਂ ਗੱਡੀਆਂ, ਗੱਡੀਆਂ ਆ ਰਹੀਆਂ ਹੋਰ।
ਵੱਲੋਂ ਗੈਂਗਸਟਰਸ, ਡਰੱਗ ਟ੍ਰੈਫਿਕਰਸ ਔਰ ਸਟਰੀਟ ਕ੍ਰਾਈਮ, ਜਿਹੜਾ ਸਾਡਾ ਖੋਹਾਂ, ਚੋਰੀਆਂ, ਇਸ ਤਰ੍ਹਾਂ ਦੀ ਵਾਰਦਾਤਾਂ ਨੇ, ਇਸ ਦੇ ਖਿਲਾਫ ਇੱਕ ਸਪੈਸ਼ਲ ਮੁਹਿੰਮ ਚਲਾਈ ਜਾ ਰਹੀ ਹੈ। ਔਰ ਅ, ਖਾਸ ਤੌਰ ਤੇ ਜਿਹੜਾ ਸਾਡਾ ਕ੍ਰਿਮੀਨਲ ਜਸਟਿਸ ਸਿਸਟਮ ਹੈ, ਇਹਦੇ ਵਿੱਚ ਜਿਹੜਾ ਤਫਤੀਸ਼ ਹੈ ਸਾਡਾ, ਉਸ ਦਾ ਮਿਆਰ ਚੰਗਾ ਹੋਵੇ, ਤਫਤੀਸ਼ ਆਪਣੇ ਟਾਈਮ ਨਾਲ ਕੰਪਲੀਟ ਕੀਤੀ ਜਾਵੇ ਔਰ ਕੇਸਿਸ ਨੂੰ ਟੂ ਕੋਰਟ ਕੀਤਾ ਜਾਏ। ਸੋ ਇਹ ਸਾਰੇ ਅ, ਮੁੱਦਿਆਂ ਦੇ ਉੱਤੇ ਅੱਜ ਇੱਕ ਮੀਟਿੰਗ ਇੱਥੇ ਬੁਲਾਈ ਗਈ, ਜਿਸ ਦੇ ਵਿੱਚ ਅ, ਫਿਰੋਜ਼ਪੁਰ ਰੇਂਜ ਦੇ ਸਾਰੇ ਅਫਸਰ ਸਾਹਿਬਾਨ ਔਰ ਫਰੀਦਕੋਟ ਰੇਂਜ ਦੇ ਸਾਰੇ ਐਸਐਸਪੀਜ਼ ਔਰ ਡੀਆਈਜੀ ਫਿਰੋਜ਼ਪੁਰ, ਫਰੀਦਕੋਟ, ਜਿਨ੍ਹਾਂ ਕੋਲ ਦੋਵਾਂ ਦਾ ਚਾਰਜ ਹੈ, ਇਹ ਸਾਰੇ ਅਫਸਰ ਇੱਥੇ ਸ਼ਾਮਿਲ ਹੋਏ ਔਰ ਜਿਹੜੇ ਸਾਡੇ ਸਪੈਸ਼ਲ ਆਪਰੇਸ਼ਨਸ ਚੱਲ ਰਹੇ ਹੈ, ਅ, ਉਹਨਾਂ ਦੀ ਸਮੀਖਿਆ ਕੀਤੀ ਗਈ ਔਰ ਜਿਹੜੇ ਸਾਡੇ ਜ਼ੇਰ ਤਫਤੀਸ਼ ਮੁਕੱਦਮੇ ਹੈ, ਉਹਨਾਂ ਦੀ ਵੀ ਸਮੀਖਿਆ ਕੀਤੀ ਗਈ। ਨਹੀਂ, ਰੈਗੂਲਰ ਏਐਸਆਈਜ਼ ਹੈ ਔਰ ਉਸ ਦਾ ਵੀ ਅਸੀਂ ਆਡਿਟ ਕੀਤਾ ਹੈ, ਅੱਗੇ ਵੀ ਆਡਿਟ ਕਰਦੇ ਰਹਾਂਗੇ ਅ, ਤਾਂ ਕਿ ਜਿਹੜੇ ਸਾਡੇ ਰੈਗੂਲਰ ਏਐਸਆਈਜ਼ ਹੈ ਔਰ ਜਿਹੜੇ ਸਾਡੇ ਕੰਪੀਟੈਂਟ ਆਫਸਰਸ ਹੈ, ਉਹਨਾਂ ਨੂੰ ਅ, ਉਹਨਾਂ ਦੀ ਥਾਂ ਤੇ ਲਾਇਆ ਜਾ ਸਕੇ। ਦੇਖੋ, ਪੰਜਾਬ ਪੁਲਿਸ ਵੱਲੋਂ ਡਰੱਗਸ ਦੇ ਖਿਲਾਫ ਇੱਕ ਬਹੁਤ ਵੱਡੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਔਰ ਜਿਸ ਦੇ ਬਹੁਤ ਚੰਗੇ ਨਤੀਜੇ ਅ, ਮਿਲ ਰਹੇ ਹੈ। ਜਿਸ ਤਰ੍ਹਾਂ ਤੁਸੀਂ ਕਿਹਾ ਫੜੀ ਗਈ ਹੈ, ਸੋ ਅ, ਬਿਹਤਰ ਹੈ ਇਹ ਕਿਹਾ ਜਾਵੇ ਕਿ ਬਹੁਤ ਜ਼ਿਆਦਾ ਮਾਤਰਾ ਵਿੱਚ ਫੜੀ ਜਾ ਰਹੀ ਹੈ। ਅ, ਅ, ਸਾ- ਅਸੀਂ ਬਾਰਡਰ ਤੋਂ ਜਿਹੜੀ ਡਰੱਗਸ ਆਉਂਦੀਆਂ ਸੀ, ਉਸ ਨੂੰ ਕੰਟਰੋਲ ਕਰਨ ਲਈ ਸੈਕੰਡ ਲਾਈਨ ਆਫ ਡਿਫੈਂਸ ਨੂੰ ਆਪਣੀ ਸਟਰੈਂਥਨ ਕੀਤਾ ਹੈ। ਜਿਹੜੇ ਸਾਡੇ ਸੱਤ ਸਰਹੱਦੀ ਅ, ਜ਼ਿਲ੍ਹੇ ਲੱਗਦੇ ਆ ਬਾਰਡਰਸ ਦੇ ਨਾਲ, ਉਸ ਦੇ ਵਿੱਚ ਸੈਕੰਡ ਲਾਈਨ ਆਫ ਡਿਫੈਂਸ ਹੈ, ਉੱਥੇ ਸੀਸੀਟੀਵੀ ਕੈਮਰਾਜ਼ ਇੰਸਟਾਲ ਕਰ ਰਹੇ ਹਾਂ। ਪੰਜਾਬ ਸਰਕਾਰ ਵੱਲੋਂ ਤੀਹ ਕਰੋੜ ਰੁਪਏ ਸੈਂਕਸ਼ਨ ਕੀਤੇ ਗਏ ਆ, ਅ, ਜਿਸ ਦੇ ਨਾਲ ਅਸੀਂ ਸਟ੍ਰੈਟੇਜਿਕ ਲੋਕੇਸ਼ਨਸ ਤੇ ਸੀਸੀਟੀਵੀ ਕੈਮਰਾਜ਼ ਵੀ ਇੰਸਟਾਲ ਕਰ ਰਹੇ ਹਾਂ। ਜਿਹੜੀ ਡਰੋਨ ਦੀ ਸਾਡੀ ਰਿਕਵਰੀ ਹੈ, ਉਹ ਪਿਛਲੇ ਸਾਲ ਨਾਲ ਅ, ਪਿਛਲੇ ਸਾਲ ਮੈਕਸਿਮਮ ਹੋਈ ਹੈ। ਔਰ ਅ, ਇਸ ਤੋਂ ਇਲਾਵਾ ਜਿਹੜਾ ਇੱਕ ਵੱਡਾ ਉਪਰਾਲਾ ਅਸੀਂ ਕੀਤਾ ਹੈ, ਜਿਹੜੇ ਬਿਗ ਫਿਸ਼ਸ ਹੈ, ਜਿਹੜੀ ਵੱਡੀ ਮਛਲੀਆਂ ਹੈ, ਉਹਨਾਂ ਦੀ ਪ੍ਰਾਪਰਟੀ ਫੋਰਫੀਚਰ ਦਾ ਅਸੀਂ ਜਿਹੜਾ ਪ੍ਰੋਗਰਾਮ ਲਿਖਿਆ ਹੈ, ਉਸ ਨੂੰ ਬੜਾ ਵੱਡਾ ਅ, ਉਹ ਇੱਕ ਬਹੁਤ ਵੱਡਾ ਡਿਟਰੈਂਸ ਹੈ ਔਰ ਬਾਰਾਂ ਸੌ ਕਰੋੜ ਰੁਪਏ ਦੇ ਕਰੀਬ ਅ, ਅਸੀਂ ਪ੍ਰਾਪਰਟੀ ਫੋਰਫੀਚਰ ਦੇ ਪਿਛਲੇ ਇੱਕ ਸਾਲ ਦੇ ਵਿੱਚ ਪ੍ਰਪੋਜ਼ਲਸ ਭੇਜੇ। ਅ, ਉਸ ਦੀ ਅਜੇ ਤਫਤੀਸ਼ ਜਾਰੀ ਹੈ, ਲੇਕਿਨ ਮੈਂ ਇਹ ਦੱਸਣਾ ਚਾਹਾਂਗਾ ਕਿ ਉਸ ਤੋਂ ਪਹਿਲਾਂ ਜਿੰਨੇ ਵੀ ਅ, ਇਸ ਤਰ੍ਹਾਂ ਦੀ ਅ, ਹਰਕਤਾਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿੰਨੇ ਵੀ ਬਲਾਸਟ ਹੋਏ ਆ, we have been able to uh, uh, trace all the cases within a record time. ਔਰ ਇੱਕ ਅ, ਚੰਡੀਗੜ੍ਹ ਲੈਵ- ਅ, ਦੇ ਵਿੱਚ ਵੀ ਇੱਕ ਏਡੀਜੀ ਰੈਂਕ ਦੇ ਆਫਸਰ ਦੇ ਅੰਡਰ ਇੱਕ ਕਮੇਟੀ ਬਣਾਈ ਹੈ, ਜਿਹੜੇ ਕਿ ਜਿੰਨੇ ਵੀ ਇਸ ਤਰ੍ਹਾਂ ਦੀ ਕੰਪਲੇਂਟਸ ਹੈ ਔਰ ਜਿੰਨੇ ਵੀ ਇਸ ਤਰ੍ਹਾਂ ਦੇ ਏਜੰਟਸ ਹੈ, ਉਹਨਾਂ ਦੇ ਖਿਲਾਫ ਸਖਤੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ। ਉਹ ਲਿਸਟ ਰਹੀ ਹੈ, ਬਟ ਜਿਹੜੇ ਵੀ ਗੈਂਗਸਟਰਸ ਹੈਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਔਰ ਜਿਹੜੇ ਬਾਹਰ ਬੈਠੇ ਹੈ, ਉਹਨਾਂ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ, ਤਾਂ ਕਿ ਉਹਨਾਂ ਨੂੰ ਐਕਸਟ੍ਰੈਡਾਈਟ ਕਰਕੇ ਅਸੀਂ ਵਾਪਸ ਲਾਈਏ ਔਰ ਲੀਗਲ ਐਕਸ਼ਨ ਲਈਏ। ਇਸ ਵਾਰ ਤਾਂ ਪੰਜਾਬ ਸਰਕਾਰ ਵੱਲੋਂ ਹਰ ਛੇ ਮਹੀਨੇ 'ਚ ਭਰਤੀ ਕੀਤੀ ਜਾ ਰਹੀ ਹੈ। ਪਿੱਛੇ ਸਾਡੇ ਅ, ਅ, ਤਕਰੀਬਨ ਢਾਈ ਹਜ਼ਾਰ ਬੰਦਾ ਸਾਡਾ ਹੁਣੀ ਪਾਸ ਆਊਟ ਹੋ ਕੇ ਨਿਕਲਿਆ ਔਰ ਹੁਣ ਫਿਰ ਅ, ਕਾਫੀ ਵੱਡੀ ਅ, ਮਾਤਰਾ ਦੇ ਵਿੱਚ, ਨੰਬਰਸ ਦੇ ਵਿੱਚ ਉਹਨਾਂ ਦੀ ਵੈਕੈਂਸੀ, ਉਹਨਾਂ ਦੇ ਐਡਵਰਟਾਈਜ਼ਮੈਂਟ ਆਉਣ ਜਾ ਰਿਹਾ ਹੈ। ਇਹ ਕੁਝ ਇਹੋ ਜਿਹੇ ਅ, ਅ, ਲੋਕ ਨੇ ਜਿਹੜੇ ਕਿ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਬਟ ਪੰਜਾਬ ਪੁਲਿਸ ਅ, ਇੱਕ ਬਹੁਤ ਅ, ਕਾਬਿਲ ਪੁਲਿਸ ਹੈ ਔਰ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਜਿੰਨੇ ਵੀ ਅ, ਇਸ ਤਰ੍ਹਾਂ ਦੇ ਬਲਾਸਟ ਜਾਂ ਇਸ ਤਰ੍ਹਾਂ ਦੇ ਗ੍ਰੇਨੇਡ ਫੋੜਨ ਦੀ ਕੋ- ਜਿੱਥੇ ਵੀ ਇਹ ਅ, ਕੀਤਾ ਇਹਨਾਂ ਨੇ, we have been able to trace all the cases ਔਰ ਇਹ ਵੀ ਕੇਸ ਬਹੁਤ ਜਲਦੀ ਟਰੇਸ ਕਰ ਲਿਆ। Law and order is absolutely under control ਔਰ ਮੈਨੂੰ ਇਹ ਅ, ਦੱਸਣ 'ਚ ਬੜੀ ਅ, ਖੁਸ਼ੀ ਹੈ ਕਿ ਬਹੁਤ ਮਿਹਨਤ ਔਰ ਲਗਨ ਨਾਲ ਜਿਹੜੇ ਸਾਡੇ ਸਪੈਸ਼ਲ ਆਪਰੇਸ਼ਨਸ ਹੈ, ਜਿਹੜੇ ਸਾਡੇ ਹੌਟ ਸਪੌਟਸ ਹੈ, ਅਸੀਂ ਆਇਡੈਂਟੀਫਾਈ ਕੀਤੇ ਆ, ਭਾਵੇਂ ਉਹ ਸਟਰੀਟ ਕ੍ਰਾਈਮ ਦੇ ਮੱਦੇਨਜ਼ਰ ਹੋਣ, ਅ, ਭਾਵੇਂ ਉਹ ਡਰੱਗਸ ਦੇ ਮੱਦੇਨਜ਼ਰ ਹੋਣ, ਅ, ਇਹ ਸਾਰੇ ਅਸੀਂ ਆਇਡੈਂਟੀਫਾਈ ਕੀਤੇ ਔਰ ਸਾਡੇ ਸਪੈਸ਼ਲ ਆਪਰੇਸ਼ਨਸ ਚੱਲ ਰਹੇ ਆ ਜਿਹੜੇ ਜਿਹਦੇ ਚੰਗੇ ਰਿਜ਼ਲਟਸ ਆ ਰਹੇ ਆ। ਬਹੁਤ ਬਹੁਤ।